Hallelujah, hallelujah. ਆਪਾਂ 25 ਜ਼ਬੂਰ ਪੜ੍ਹਾਂਗੇ ਤੇ ਆਪਾਂ ਪ੍ਰਭੂ ਦਾ ਧੰਨਵਾਦ ਕਰਾਂਗੇ। ਇਸ ਵਚਨ ਦੇ ਲਈ ਆਪਾਂ ਪ੍ਰਾਰਥਨਾ ਕਰਾਂਗੇ। ਹਾਲੇਲੂਇਆ। ਧੰਨਵਾਦ ਮੇਰੇ ਪਿਤਾ ਪਰਮੇਸ਼ਰ ਜੀ। ਜੋ ਵੀ ਅਸੀਂ ਇਸ ਜ਼ਬੂਰ ਪੜ੍ਹੀਏ, ਮੇਰੇ ਪ੍ਰਭੂ ਸਾਡੀ ਸਹਾਇਤਾ ਕਰਨਾ ਬੋਲਣ ਵਿੱਚ ਪ੍ਰਭੂ, ਔਰ ਪ੍ਰਭੂ ਅਸੀਂ ਅੱਛੀ ਤਰ੍ਹਾਂ ਪੜ੍ਹ ਸਕੀਏ ਔਰ ਅੱਛੀ ਤਰ੍ਹਾਂ ਸਮਝ ਸਕੀਏ ਤੇਰੇ ਵਚਨਾਂ ਨੂੰ, ਸਾਡੀ ਸਹਾਇਤਾ ਕਰਿਓ ਮੇਰੇ ਪਿਤਾ ਪਰਮੇਸ਼ਰ ਜੀ। ਜੋ ਵੀ ਅਸੀਂ ਖੁਦਾ ਪਿਤਾ ਗੀਤ ਗਾਈਏ ਪਰਮੇਸ਼ਰ ਜੀ, ਉਹ ਵੀ ਤੁਹਾਡੀ ਮਹਿਮਾ ਲਈ ਗਾਉਣਾ ਪਰਮੇਸ਼ਰ ਜੀ। ਸਾਡੇ ਗਲੇ ਨੂੰ ਛੂਹਣਾ, ਸੁਰਤਾਲ ਨਾਲ ਗਾ ਕੇ ਔਰ ਅੱਛੀ ਆਵਾਜ਼ ਨਾਲ ਗਾ ਕੇ ਪ੍ਰਭੂ ਤੁਹਾਡੀ ਮਹਿਮਾ ਕਰ ਸਕੀਏ। ਸਾਡੀ ਸਹਾਇਤਾ ਔਰ ਮਦਦ ਕਰਨਾ ਮੇਰੇ ਪ੍ਰਭੂ, ਸੁਣਨ ਵਾਲਿਆਂ ਨੂੰ, ਗਾਉਣ ਵਾਲਿਆਂ ਨੂੰ ਆਸ਼ੀਸ਼ ਮਿਲੇ ਔਰ ਤੇਰਾ ਨਾਮ ਉੱਚਾ ਹੋਵੇ। ਆਮੀਨ। ਹਾਲੇਲੂਇਆ। ਹੇ ਪ੍ਰਭੂ, ਮੈਂ ਆਪਣਾ ਮਨ ਤੇਰੇ ਵੱਲ ਲਾਉਂਦਾ ਹਾਂ। ਮੇਰੇ ਪਰਮੇਸ਼ਰ, ਮੈਂ ਤੇਰੇ ਉੱਤੇ ਭਰੋਸਾ ਰੱਖਿਆ ਹੈ। ਤੂੰ ਮੈਨੂੰ ਸ਼ਰਮਿੰਦਿਆਂ ਨਾ ਹੋਣ ਦੇ। ਤੂੰ ਮੇਰੇ ਵੈਰੀਆਂ ਨੂੰ ਮੇਰੇ ਉੱਤੇ ਜੇਤੂ ਨਾ ਹੋਣ ਦੇ। ਤੂੰ ਉਹਨਾਂ ਨੂੰ ਸ਼ਰਮਿੰਦਿਆਂ ਨਾ ਹੋਣ ਦੇ ਜੋ ਤੇਰੇ ਉੱਤੇ ਆਪਣੀ ਉਮੀਦ ਰੱਖਦੇ ਹਨ, ਸਗੋਂ ਤੇਰੇ ਵਿਸ਼ਵਾਸਘਾਤੀ ਸ਼ਰਮਿੰਦਾ ਹੋਣ। ਹੇ ਪ੍ਰਭੂ, ਤੂੰ ਮੈਨੂੰ ਆਪਣੇ ਰਾਹ ਸਿਖਾ ਦੇ, ਤੂੰ ਮੈਨੂੰ ਉਹਨਾਂ ਉੱਤੇ ਚੱਲਣਾ ਸਿਖਾ ਦੇ। ਮੇਰੀ ਉਮੀਦ ਕੇਵਲ ਤੇਰੇ ਤੇ ਹੈ। ਤੂੰ ਮੈਨੂੰ ਆਪਣੇ ਸੱਤ ਦੀ ਜਾਣਕਾਰੀ ਦੇ, ਉਸ ਦੇ ਬਾਰੇ ਸਿਖਾ। ਤੂੰ ਹੀ ਕੇਵਲ ਮੇਰਾ ਪਰਮੇਸ਼ਵਰ ਹੈ। ਹਾਲੇਲੂਇਆ। ਹੇ ਪ੍ਰਭੂ, ਤੂੰ ਯਾਦ ਕਰ, ਤੂੰ ਅਨੰਤ ਕਾਲ ਤੋਂ ਦਿਆਲੂ ਅਤੇ ਤਰਸਵਾਨ ਹੈ। ਹੇ ਪ੍ਰਭੂ, ਤੂੰ ਭਲਾ ਹੈ, ਇਸ ਲਈ ਤੂੰ ਆਪਣੀ ਅਨੰਤ ਦਇਆ ਦੇ ਕਾਰਨ ਮੇਰੇ ਜਵਾਨੀ ਦੇ ਪਾਪ ਅਤੇ ਅਪਰਾਧਾਂ ਨੂੰ ਮਾਫ਼ ਕਰ ਦੇ। ਪ੍ਰਭੂ ਭਲਾ ਤੇ ਨੇਕ ਹੈ, ਉਹ ਪਾਪੀਆਂ ਨੂੰ ਆਪਣੇ ਰਾਹ ਬਾਰੇ ਸਿਖਾਉਂਦਾ ਹੈ। ਉਹ ਦੀਨ ਦੀ ਨਿਆਂ ਨਾਲ ਅਗਵਾਈ ਕਰਦਾ ਹੈ, ਉਹ ਉਹਨਾਂ ਨੂੰ ਆਪਣੇ ਰਾਹ ਬਾਰੇ ਸਿਖਾਉਂਦਾ ਹੈ। ਜੋ ਲੋਕ ਪ੍ਰਭੂ ਦੇ ਨੇਮ ਤੇ ਸਾਖੀਆਂ ਅਨੁਸਾਰ ਚੱਲਦੇ ਹਨ, ਪ੍ਰਭੂ ਦੇ ਰਾਹ ਉਹਨਾਂ ਲਈ ਪਿਆਰ ਭਰੇ ਤੇ ਸੱਚੇ ਹਨ। ਪ੍ਰਭੂ, ਤੂੰ ਆਪਣੇ ਨਾਂ ਦੀ ਖਾਤਰ ਮੇਰੇ ਵੱਡੇ ਅਪਰਾਧਾਂ ਨੂੰ ਮਾਫ਼ ਕਰ ਦੇ। ਹਾਲੇਲੂਇਆ। ਜੋ ਮਨੁੱਖ ਪ੍ਰਭੂ ਦਾ ਡਰ ਰੱਖਦਾ ਹੈ, ਉਸ ਨੂੰ ਪ੍ਰਭੂ ਉਸ ਦੇ ਰਾਹ ਬਾਰੇ ਸਿਖਾਉਂਦਾ ਹੈ, ਜਿਸ ਤੇ ਉਸ ਨੂੰ ਚੱਲਣਾ ਚਾਹੀਦਾ ਹੈ। ਉਸ ਦੀ ਜਾਨ ਹਮੇਸ਼ਾ ਖੁਸ਼ ਰਹੇਗੀ, ਉਸ ਦੀ ਸੰਤਾਨ ਧਰਤੀ ਦੀ ਵਾਰਸ ਹੋਵੇਗੀ। ਹਾਲੇਲੂਇਆ। ਪ੍ਰਭੂ ਆਪਣੇ ਡਰਨ ਵਾਲਿਆਂ ਤੇ ਆਪਣੇ ਭੇਤ ਪ੍ਰਗਟ ਕਰਦਾ ਹੈ ਅਤੇ ਉਹਨਾਂ ਨੂੰ ਆਪਣੇ ਨੇਮ ਦੀ ਜਾਣਕਾਰੀ ਦਿੰਦਾ ਹੈ। ਹਾਲੇਲੂਇਆ। ਮੇਰੀਆਂ ਅੱਖਾਂ ਹਮੇਸ਼ਾ ਪਰਮੇਸ਼ਰ ਵੱਲ ਲੱਗੀਆਂ ਰਹਿਣਗੀਆਂ। ਹਾਲੇਲੂਇਆ। ਉਹੀ ਮੇਰੇ ਪੈਰਾਂ ਨੂੰ ਜਾਲ ਤੋਂ ਛੁਡਾਵੇਗਾ। ਪ੍ਰਭੂ, ਤੂੰ ਮੇਰੇ ਵੱਲ ਆਪਣਾ ਧਿਆਨ ਕਰ, ਤੂੰ ਮੇਰੇ ਤੇ ਆਪਣੀ ਦਇਆ ਕਰ। ਮੈਂ ਇਕੱਲਾ ਤੇ ਦੁਖੀ ਹਾਂ, ਮੇਰੇ ਮਨ ਦਾ ਦੁੱਖ ਵੱਧ ਗਿਆ ਹੈ। ਹਾਲੇਲੂਇਆ। ਪ੍ਰਭੂ, ਤੂੰ ਮੈਨੂੰ ਮੇਰੇ ਸੰਕਟ ਵਿੱਚੋਂ ਬਾਹਰ ਕੱਢ। ਹਾਲੇਲੂਇਆ। ਤੂੰ ਮੇਰੇ ਦੁੱਖ ਤੇ ਪੀੜਾਂ ਤੇ ਧਿਆਨ ਦੇ। ਹਾਲੇਲੂਇਆ।
ਹਾਲੇਲੂਇਆ। ਮੇਰੇ ਪਾਪਾਂ ਨੂੰ ਮਾਫ਼ ਕਰ ਦੇ ਪ੍ਰਭੂ, ਤੂੰ ਮੇਰੇ ਵੈਰੀਆਂ ਨੂੰ ਦੇਖ, ਉਹ ਕਿੰਨੇ ਹੀ ਵੱਧ ਗਏ ਹਨ। ਉਹ ਮੇਰੇ ਨਾਲ ਬਹੁਤ ਘਿਰਣਾ ਕਰਦੇ ਹਨ। ਤੂੰ ਮੇਰੇ ਜੀਵਨ ਦੀ ਰਾਖੀ ਕਰ। ਹਾਲੇਲੂਇਆ। ਤੂੰ ਮੇਰਾ ਬਚਾਅ ਕਰ। ਹਾਲੇਲੂਇਆ। ਤੂੰ ਮੈਨੂੰ ਸ਼ਰਮਿੰਦਿਆਂ ਨਾ ਹੋਣ ਦੇ। ਹਾਲੇਲੂਇਆ। ਕਿਉਂਕਿ ਮੈਂ ਤੇਰੀ ਸ਼ਰਨ ਲਈ ਹੈ। ਹਾਲੇਲੂਇਆ। ਮੇਰਾ ਖਰਾਪਨ ਤੇ ਸਿੱਧਾਪਨ ਮੇਰੀ ਰਾਖੀ ਕਰਨ। ਹਾਲੇਲੂਇਆ। ਕਿਉਂਕਿ ਮੈਂ ਤੇਰੇ ਤੇ ਉਮੀਦ ਰੱਖੀ ਹੈ। ਹਾਲੇਲੂਇਆ। ਧੰਨਵਾਦ ਪ੍ਰਭੂ ਦਾ। ਹਾਲੇਲੂਇਆ। ਹੇ ਪਰਮੇਸ਼ਵਰ, ਤੂੰ ਇਜ਼ਰਾਈਲ ਨੂੰ ਉਸ ਦੇ ਸਭ ਦੁੱਖਾਂ ਤੋਂ ਛੁਟਕਾਰਾ ਦੇ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੂੰ ਆਪਣੇ ਲੋਕਾਂ ਨੂੰ ਛੁਟਕਾਰਾ ਦੇਣ ਵਾਲਾ ਪਰਮੇਸ਼ਰ ਆ ਮੇਰੇ ਪਿਤਾ, ਤੂੰ ਮਹਾਨ ਆ ਮੇਰੇ ਪਿਤਾ ਪ੍ਰਭੂ। ਹਾਲੇਲੂਇਆ। ਆਪਾਂ ਮਿਲ ਕੇ ਇੱਕ ਸੌਂਗ ਗਾਵਾਂਗੇ। Hallelujah, hallelujah. ਖੁਦਾਇਆ ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ, ਹਜ਼ੂਰੀ ਤੇਰੀ ਤੋਂ ਛੁਪ ਕੇ ਮੈਂ ਕਿਹੜੀ ਤਰਫ ਨੂੰ ਨਸਾਂ। ਮੈਂ ਚੜ੍ਹ ਜਾਵਾਂ ਜੇ ਅਸਮਾਨਾਂ ਦੇ ਉੱਤੇ, ਉੱਥੇ ਹੈ ਤੂੰ ਹੀ। ਵਿਛਾਵਾਂ ਬਿਸਤਰਾ ਪਾਤਾਲ ਦੇ ਵਿੱਚ, ਉੱਥੇ ਹੈ ਤੂੰ ਹੀ। ਖੁਦਾਇਆ ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ। ਸਮੁੰਦਰੋਂ ਪਾਰ ਜਾ ਉਤਰਾਂ ਸੁਬਾਹ ਦੇ, ਪੰਖਾਂ ਨੂੰ ਫੈਲਾ ਕੇ ਉੱਥੇ ਵੀ ਤੇਰਾ ਹੱਥ ਮੈਨੂੰ ਯਾ ਰੱਬ ਰਾਹ ਦਿਖਾਵੇਗਾ। ਖੁਦਾਇਆ ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ। ਖੁਦਾਇਆ ਤੂੰ ਕਰੇਂਗਾ ਦਸਤਗੀਰੀ ਆਪੇ ਮੇਰੀ ਵੀ। ਖੁਦਾਇਆ ਤੂੰ ਕਰੇਂਗਾ ਦਸਤਗੀਰੀ।
ਆਪੇ ਮੇਰੀ ਵੀ ਤੇਰਾ ਹੱਥ ਸੱਜਾ ਉਸ ਪਾਤਾਲ ਦੇ ਵਿੱਚ ਹੋਵੇ ਮਦਦ ਮੇਰੀ। ਖੁਦਾਇਆ, ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ? ਜੇ ਮੈਂ ਆਖਾਂ ਕਿ ਮੈਨੂੰ ਘੁੱਪ ਹਨੇਰਾ ਹੁਣ ਛੁਪਾਵੇਗਾ, ਜੇ ਮੈਂ ਆਖਾਂ ਕਿ ਮੈਨੂੰ ਘੁੱਪ ਹਨੇਰਾ ਹੁਣ ਛੁਪਾਵੇਗਾ, ਮੇਰੇ ਗਿਰਦੇ ਹਨੇਰਾ ਵੀ ਤਦੋਂ ਚਾਨਣ ਹੋ ਜਾਵੇਗਾ। ਖੁਦਾਇਆ, ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ? ਹਜ਼ੂਰੀ ਤੇਰੀ ਤੋਂ ਛਿਪ ਕੇ ਮੈਂ ਕਿਹੜੀ ਤਰਫ ਨੂੰ ਨੱਸਾਂ? ਨਹੀਂ ਹੈ ਸਾਹਮਣੇ ਤੇਰੇ ਹਨੇਰਾ, ਘੁੱਪ ਹਨੇਰਾ ਵੀ ਨਹੀਂ ਹੈ ਸਾਹਮਣੇ ਤੇਰੇ ਹਨੇਰਾ, ਘੁੱਪ ਹਨੇਰਾ ਵੀ। ਹਨੇਰੀ ਰਾਤ ਤੇਰੇ ਸਾਹਮਣੇ ਹੈ ਵਾਂਗ ਚਾਨਣ ਵੀ। ਖੁਦਾਇਆ, ਤੇਰੀ ਰੂਹ ਤੋਂ ਮੈਂ ਭਲਾ ਨੱਸ ਕੇ ਕਿੱਧਰ ਜਾਵਾਂ? ਹਜ਼ੂਰੀ ਤੇਰੀ ਤੋਂ ਛੁਪ ਕੇ ਮੈਂ ਕਿਹੜੀ ਤਰਫ ਨੂੰ ਨੱਸਾਂ?
ਹਾਲੇਲੂਇਆ। ਆਪਾਂ ਪ੍ਰਭੂ ਦਾ ਧੰਨਵਾਦ ਕਰਾਂਗੇ ਗੀਤ ਲਈ ਔਰ ਪਰਮੇਸ਼ਵਰ ਦੇ ਵਚਨ ਦੇ ਲਈ। ਹਾਲੇਲੂਇਆ। ਧੰਨਵਾਦ ਮੇਰੇ ਪਿਤਾ ਪਰਮੇਸ਼ਵਰ ਜੀ, ਤੇਰਾ ਧੰਨਵਾਦ। ਦਿਲ ਦਿਲ ਔਰ ਗੁਰਦਿਆਂ ਨਾਲ ਪ੍ਰਭੂ ਪਰਮੇਸ਼ਵਰ ਤੁਹਾਡਾ ਧੰਨਵਾਦ। ਮੇਰੇ ਪਿਤਾ ਪਰਮੇਸ਼ਵਰ, ਤੁਹਾਡੀ ਮਹਿਮਾ ਲਈ ਤੁਹਾਡਾ ਧੰਨਵਾਦ। ਮੇਰੇ ਪ੍ਰਭੂ ਜੀ, ਜੋ 25 ਜ਼ਬੂਰ ਬੋਲਿਆ ਗਿਆ ਪ੍ਰਭੂ, ਤੁਹਾਡਾ ਧੰਨਵਾਦ। ਮੇਰੇ ਪਰਮੇਸ਼ਰ ਜੀ, ਮੇਰੇ ਖੁਦਾ ਪਿਤਾ, ਤੇਰਾ ਧੰਨਵਾਦ ਤੇਰੇ ਬੱਚਿਆਂ ਲਈ। ਮੇਰੇ ਪਿਤਾ ਪਰਮੇਸ਼ਰ, ਮੇਰੇ ਖੁਦਾ ਪਿਤਾ, ਜੋ ਵੀ ਇਸ ਦੁਆ ਪ੍ਰਾਰਥਨਾ ਨੂੰ ਸੁਣਨ ਮੇਰੇ ਪ੍ਰਭੂ, ਆਸ਼ੀਸ਼ ਨੂੰ ਦੇਖਣ ਮੇਰੇ ਪਿਤਾ ਪਰਮੇਸ਼ਰ, ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦੀ ਹਾਂ ਪ੍ਰਭੂ ਕਿ ਸਾਡੇ ਪੂਰੇ ਗਰੁੱਪ ਨੂੰ ਤੁਸੀਂ ਟਾਈਮ ਦਿੱਤਾ, ਮੌਕਾ ਦਿੱਤਾ ਮੇਰੇ ਪ੍ਰਭੂ, ਕਿਉਂਕਿ ਤੇਰੇ ਕਲਾਮ 'ਚ ਲਿਖਿਆ ਕਿ ਕੋਈ ਵੀ ਤੇਰੀ ਤਾਕਤ ਤੋਂ ਬਿਨਾਂ ਤੁਹਾਡੇ ਪਾਸ ਨਹੀਂ ਆ ਸਕਦਾ। ਪ੍ਰਭੂ ਜੀ, ਤੂੰ ਸਾਡੇ ਗਲਿਆਂ ਨੂੰ ਛੂਹਿਆ ਪ੍ਰਭੂ ਕਿ ਅਸੀਂ ਤੁਹਾਡੀ ਮਹਿਮਾ ਕਰ ਸਕੀਏ। ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਪ੍ਰਭੂ ਯਿਸੂ, ਸ਼ੁਕਰ ਕਰਦੇ ਹਾਂ, ਸ਼ੁਕਰਗੁਜ਼ਾਰੀ ਦੀ ਭੇਟ ਚੜਾਉਂਦੇ ਹਾਂ ਮੇਰੇ ਪਿਤਾ ਪਰਮੇਸ਼ਰ, ਮੇਰੇ ਮਹਾਨ ਖੁਦਾ ਜੀ, ਜੋ ਅੱਜ ਮੇਰੇ ਖੁਦਾ ਪਿਤਾ ਜੋ ਵੀ ਤੇਰੇ ਬੱਚੇ ਮੇਰੇ ਪ੍ਰਭੂ 4 ਵਜੇ ਮੇਰੇ ਪ੍ਰਭੂ ਇਕੱਠੇ ਹੁੰਦੇ ਸੀ ਮੇਰੇ ਪ੍ਰਭੂ ਜੀ, ਔਰ ਕਿਸੇ ਵੀ ਕਾਰਨ ਨਹੀਂ ਇਕੱਠੇ ਹੋ ਸਕੇ ਮੇਰੇ ਪ੍ਰਭੂ ਜੀ, ਔਰ ਕੋਈ ਵੀ ਮੇਰੇ ਪਿਤਾ ਪਰਮੇਸ਼ਵਰ ਮੇਰੇ ਪ੍ਰਭੂ ਸ਼ੈਤਾਨੀ ਇਨਸਾਨੀ ਤੇ ਚਲਾਕੀ ਮੇਰੇ ਪ੍ਰਭੂ ਇਸ ਗਰੁੱਪ ਵਿੱਚ ਆਪਣਾ ਕੰਮ ਨਾ ਕਰ ਸਕੇ ਮੇਰੇ ਪ੍ਰਭੂ ਜੀ। ਤੁਹਾਡੇ ਦੂਤਾਂ ਦਾ ਵਾੜਾ ਲੱਗ ਜਾਵੇ ਪ੍ਰਭੂ ਜੀ, ਔਰ ਤੁਹਾਡੀ ਮਹਿਮਾ ਹੋਵੇ ਤੁਹਾਡੇ ਬੱਚਿਆਂ ਵਿੱਚ ਮੇਰੇ ਪਿਤਾ। ਔਰ ਜੋ ਭੈਣ ਗਰੁੱਪ ਨੂੰ ਚਲਾ ਰਹੀ ਹੈ ਮੇਰੇ ਪ੍ਰਭੂ ਜੀ, ਉਸ ਭੈਣ ਨੂੰ ਵੱਡੀ ਆਸ਼ੀਸ਼ ਦੇ ਮੇਰੇ ਪਿਤਾ, ਔਰ ਉਸ ਨੂੰ ਇੱਕ ਨਵਾਂ ਬਲ, ਇੱਕ ਨਵਾਂ ਜ਼ੋਰ, ਇੱਕ ਨਵਾਂ ਜੋਸ਼ ਦੇ ਮੇਰੇ ਪਿਤਾ ਪਰਮੇਸ਼ਰ ਜੀ। ਕੋਈ ਵੀ ਰੁਕਾਵਟ ਨਾ ਉਹਨੂੰ ਆ ਸਕੇ ਪਿਤਾ ਪ੍ਰਭੂ ਜੀ, ਅਸੀਂ ਸਭ ਰਲ ਕੇ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੋ ਸਕੀਏ। ਪਰਮੇਸ਼ਰ ਸਾਡੀ ਮਦਦ ਕਰੋ, ਸਹਾਇਤਾ ਕਰੋ। ਸਵਰਗੀ ਪਿਤਾ ਪਾਕ ਯਹੋਵਾ ਸਾਡੀ ਸਹਾਇਤਾ ਕਰੋ। ਹਾਲੇਲੂਇਆ। ਪਿਆਰੇ ਯਿਸੂ ਜੀ, ਖਾਸ ਕਰਕੇ ਮੈਂ ਉਹਨਾਂ ਬੱਚਿਆਂ ਲਈ ਪ੍ਰਾਰਥਨਾ ਕਰਦੀ ਹਾਂ ਪ੍ਰਭੂ, ਜੋ ਵੀ ਲੜਾਈਆਂ ਸ਼ੁਰੂ ਹੋਈਆਂ ਪ੍ਰਭੂ ਜੀ, ਪਿਆਰੇ ਯਿਸੂ, ਜਿੰਨੇ ਵੀ ਤੇਰੇ ਬੱਚੇ ਉਸ ਜਗ੍ਹਾ ਤੇ ਆ ਮੇਰੇ ਪਿਤਾ ਪ੍ਰਭੂ ਜੀ, ਮੇਰੇ ਪ੍ਰਭੂ ਜਿੰਨੇ ਵੀ ਤੇਰੇ ਮੁਲਾਜ਼ਮ ਲੋਕ ਮੇਰੇ ਪ੍ਰਭੂ, ਜਿੰਨੇ ਵੀ ਪਿਤਾ ਤੇਰੇ ਬੰਦੇ ਆ ਪਿਤਾ, ਸਭਨਾਂ ਨੂੰ ਤੇਰੇ ਲਹੂ ਥੱਲੇ ਢੱਕ ਦਿੰਨੀ ਆ ਪ੍ਰਭੂ ਜੀ, ਉਹਨਾਂ ਨੂੰ ਬਚਾ ਕੇ ਰੱਖੀਂ ਮੇਰੇ ਪਿਤਾ ਪ੍ਰਭੂ। ਔਰ ਜੋ ਵੀ ਮੇਰੇ ਪਿਤਾ ਲੜਾਈਆਂ ਝਗੜੇ ਆ, ਸ਼ਾਂਤ ਕਰ ਦੋ ਮੇਰੇ ਪਿਤਾ। ਤੁਸੀਂ ਸ਼ਾਂਤੀ ਦੇ ਰਾਜਕੁਮਾਰ ਹੋ ਮੇਰੇ ਪ੍ਰਭੂ, ਤੁਹਾਡਾ ਜਿੰਦਾ ਪਵਿੱਤਰ ਲਹੂ ਉਹਨਾਂ ਉੱਤੇ ਲਾ ਦਿੰਨੀ ਆ ਪਿਆਰੇ ਯਿਸੂ ਜੀ, ਉਹਨਾਂ ਅਧਿਕਾਰੀਆਂ ਉੱਤੇ ਪ੍ਰਭੂ ਮੇਰੇ ਪਿਤਾ, ਇੱਕ ਦੂਜੇ ਨੂੰ ਮੇਰੇ ਪਿਤਾ ਸਮਝ ਸਕਣ ਮੇਰੇ ਪਿਆਰੇ ਯਿਸੂ ਜੀ। ਮੇਰੇ ਪ੍ਰਭੂ ਤੇਰੀ ਮਹਿਮਾ, ਤੇਰੀ ਵਡਿਆਈ ਹੋਵੇ ਪਿਆਰੇ ਯਿਸੂ ਨਾਸਰੀ ਜੀ। ਔਰ ਪਿਆਰੇ ਯਿਸੂ, ਸਾਰੀ ਲੜਾਈ ਇਹ ਦੋਨਾਂ ਮੁਲਕਾਂ ਵਿੱਚੋਂ ਮੇਰੇ ਪ੍ਰਭੂ ਖਤਮ ਕਰ ਦਿਓ ਮੇਰੇ ਪ੍ਰਭੂ, ਔਰ ਤੁਹਾਡੀ ਮਹਿਮਾ, ਤੁਹਾਡੀ ਵਡਿਆਈ ਹੋਵੇ ਮੇਰੇ ਪਰਮੇਸ਼ਰ ਜੀ। ਤੁਹਾਡਾ ਰਾਜ ਆਵੇ ਸੱਚੇ ਪਿਤਾ ਪਰਮੇਸ਼ਰ ਜੀ। ਔਰ ਪ੍ਰਭੂ ਤੇਰਾ ਧੰਨਵਾਦ, ਤੇਰਾ ਸ਼ੁਕਰ ਪਿਤਾ। ਕੱਲ੍ਹ ਦਾ ਸਮਾਂ ਤੁਹਾਡੇ ਹੱਥ ਵਿੱਚ ਦੇ ਦਿੰਨੇ ਆ ਪ੍ਰਭੂ, ਤੁਹਾਡੀ ਮਰਜ਼ੀ ਸਾਡੇ ਜੀਵਨ 'ਚ ਪੂਰੀ ਹੋਵੇ, ਸਾਡੇ ਘਰਾਂ 'ਚ ਪੂਰੀ ਹੋਵੇ ਖੁਦਾ। ਸਾਡੀ ਦੁਆ ਔਰ ਪ੍ਰਾਰਥਨਾ ਤੁਹਾਡੀ ਹਜ਼ੂਰੀ ਤੱਕ ਪਹੁੰਚੇ। ਯਿਸੂ ਮਸੀਹਾ ਦੇ ਨਾਮ 'ਚ ਅਸੀਂ ਰਲ ਕੇ ਸਭ ਮੰਗਦੇ ਹਾਂ, ਆਮੀਨ। Hallelujah, hallelujah.